ਮੌਸਮ ਦੇ ਨਾਲ ਜੁੜੀ ਜਾਣਕਾਰੀ ਲੈ ਕੇ ਤੁਹਾਡੇ ਮੁਖਾਤਿਬ ਹੋ ਚੁੱਕੇ ਹਾਂ ਤਾਂ ਮੌਸਮ ਵਿਭਾਗ ਦੇ ਵੱਲੋਂ ਇੱਕ ਵਾਰ ਫਿਰ ਤੋਂ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਯਾਨੀ ਕਿ ਇਸ ਮਈ ਮਹੀਨੇ ਦੇ ਵਿੱਚ ਹੀਟ ਵੇਵ ਚੱਲ ਸਕਦੀ ਹੈ ਜਿਸ ਕਰਕੇ ਲੋਕਾਂ ਨੂੰ ਭਾਰੀ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਹਾਲਾਂਕਿ ਬੀਤੇ ਦਿਨਾਂ ਦੇ ਦੌਰਾਨ ਬਾਰਿਸ਼ ਦੇ ਕਰਕੇ ਮੌਸਮ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲੀ ਹੈ ਪਰ ਆਉਣ ਵਾਲੇ ਦਿਨਾਂ ਦੇ ਦੌਰਾਨ ਹੀਟ ਵੇਵ ਦੇ ਕਰਕੇ ਅਲਰਟ ਜਾਰੀ ਹੋ ਚੁੱਕਾ ਹੈ ਕਿ ਲੋਕਾਂ ਨੂੰ ਅਤਿ ਦੀ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਇਸ ਦੇ ਨਾਲ ਹੀ ਕਈ ਸੂਬੇ ਗਰਮੀ ਦੀ ਮਾਰਤ ਵੀ ਚੱਲਦੇ ਹੋਏ ਨਜ਼ਰ ਆ ਰਹੇ ਨੇ ਉੱਥੇ ਹੀ ਕਈ ਸੂਬੇ ਜਿਹੇ ਹਨ ਜਿੱਥੇ ਮੀਂਹ ਕਾਰਨ ਆਮ ਜਨਤਾ ਨੂੰ ਥੋੜੀ ਬਹੁਤ ਰਾਹਤ ਮਿਲੀ ਹੈ ਦੱਸਦੀ ਕਿ ਅਪ੍ਰੈਲ ਵਿੱਚ ਪੂਰਬੀ ਉੱਤਰ ਪੂਰਬ ਵਿੱਚ ਅਤੇ ਦੱਖਣੀ ਪ੍ਰਾਇਦੀਪ ਭਾਰਤ ਵਿੱਚ ਲੰਬੇ ਸਮੇਂ ਤੱਕ ਗਰਮੀ ਅਤੇ ਹੀਟ ਵੇਵ ਦਾ ਮੁੱਖ ਕਾਰਨ ਵੀ ਅਤੇ ਗਰਜਾ ਦੀ ਘਾਟ ਸੀ ਬੰਗਾਲ ਦੀ ਪੱਛਮੀ ਕੇਂਦਰੀ ਖਾੜੀ ਅਤੇ ਭਾਰਤ ਦੇ ਨਾਲ ਲੱਗਦੇ ਪੂਰਬੀ ਤੱਟ ਦੇ ਮੀਂੜਲੇ ਪੱਧਰ ਤੇ ਬਣੇ ਐਂਟੀ ਸਾਈਕਲੋਨ ਹਲਾਤਾ ਕਾਰਨ ਘੱਟ ਬਾਰਿਸ਼ ਹੋਈ ਹੈ ਪਾਰਟਾਨੂ ਦੱਸਦੀ ਹੈ ਕਿ ਭਾਰਤੀ ਮੌਸਮ ਵਿਭਾਗ ਦੇ ਜਾਣਕਾਰੀ ਦਿੱਤੀ ਹੈ ਕਿ ਮਈ ਮਹੀਨੇ ਲਈ ਮੌਸਮ ਦੀ ਭਵਿੱਖਬਾਣੀ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੱਸਿਆ ਹੈ ਕਿ ਅਪ੍ਰੈਲ ਮਹੀਨੇ ਵਿੱਚ 5 ਤੋਂ 7 ਅਤੇ ਫਿਰ 15 ਤੋਂ 30 ਤਰੀਕ ਦੇ ਦੌਰਾਨ ਦੋ ਵਾਰ ਹੀਟ ਵੇਵ ਰਹੀ ਹੈ ਇਸ ਦੌਰਾਨ ਆਸਤ ਵਰਤੋਂ ਵੱਧ ਤਾਪਮਾਨ 33 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਮਹਾਪਾਤਰਾ ਨੇ ਕਿਹਾ ਹੈ ਕਿ ਅਪ੍ਰੈਲ ਮਹੀਨੇ ਚ ਪੂਰਬੀ ਅਤੇ ਉੱਤਰ ਪੂਰਬੀ ਭਾਰਤ ਦੇ ਔਸਤਨ ਘੱਟੋ ਘੱਟ 28.12 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਇਸ ਨਾਲ ਹੀ ਜੇਕਰ ਮਈ ਮਹੀਨੇ ਦੀ ਗੱਲ ਕੀਤੀ ਜਾਵੇ ਤਾਂ ਮਈ ਮਹੀਨੇ ਦੇ ਵਿੱਚ ਦੱਖਣੀ ਰਾਜਸਥਾਨ ਪੱਛਮੀ ਮੱਧਪ੍ਰਦੇਸ਼ ਬਿੰਦਰਵ ਅਤੇ ਇਸੇ ਨਾਲ ਹੀ 8 ਤੋਂ 11 ਦਿਨਾਂ ਤੱਕ ਰਹਿ ਸਕਦੀ ਹੈ ਹੀਟ ਵੇਵ ਤੇ ਬਾਕੀ ਦੇ ਜੋ ਰਹਿੰਦੇ ਹਾਂ ਇਲਾਕੇ ਨੇ ਤੇ ਉਹਨਾਂ ਦੇ ਵਿੱਚ ਵੀ ਹੀਟ ਵੇਵ ਚੱਲ ਸਕਦੀ ਹੈ ਗਰਮੀ ਦੀ ਲਹਿਰ ਦੇਖਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਜਿਸ ਕਰਕੇ ਲੋਕਾਂ ਨੂੰ ਅਤਿ ਦੀ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤਾਂ ਜੋ ਪਿਤੇ ਦਿਨਾਂ ਤੇ ਦੌਰਾਨ بارش ਦੇ ਕਰਕੇ ਕਾਫੀ ਜ਼ਿਆਦਾ ਰਾਹਤ ਮਿਲਦੀ ਹੋਈ ਗਰਮੀ ਤੋਂ ਨਜ਼ਰ ਆ ਰਹੀ ਸੀ ਕਿ ਪਰ ਅਪ੍ਰੈਲ ਮਹੀਨੇ ਦੇ ਵਿੱਚ بارش ਨਹੀਂ ਆ ਠੰਡ ਦਾ ਮੌਸਮ ਵੀ ਰਿਹਾ ਹੈ ਅਡਜਸਟ ਕਰਕੇ ਗਰਮੀ ਇੰਨੀ ਜ਼ਿਆਦਾ ਮਹਿਸੂਸ ਨਹੀਂ ਹੋਈ ਪਰ ਹੁਣ ਇਹ ਮਈ ਮਹੀਨੇ ਦੇ ਵਿੱਚ ਹੀਟ ਵੇਵ ਦਾ ਅਲਰਟ ਜਾਰੀ ਹੋ ਚੁੱਕਾ ਹੈ ਜਿਸ ਕਰਕੇ ਲੋਕਾਂ ਨੂੰ ਅਤਿ ਦੀ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਮੌਸਮ ਦੇ ਨਾਲ ਜੁੜੀ ਜਾਣਕਾਰੀ ਲੈ ਕੇ ਤੁਹਾਡੇ ਮੁਖਾਤਿਬ ਹੋ ਚੁੱਕੇ ਹਾਂ ਤਾਂ ਮੌਸਮ ਵਿਭਾਗ ਦੇ ਵੱਲੋਂ ਇੱਕ ਵਾਰ ਫਿਰ ਤੋਂ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਯਾਨੀ ਕਿ ਇਸ ਮਈ ਮਹੀਨੇ ਦੇ ਵਿੱਚ ਹੀਟ ਵੇਵ ਚੱਲ ਸਕਦੀ ਹੈ ਜਿਸ ਕਰਕੇ ਲੋਕਾਂ ਨੂੰ ਭਾਰੀ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਹਾਲਾਂਕਿ ਬੀਤੇ ਦਿਨਾਂ ਦੇ ਦੌਰਾਨ بارش ਦੇ ਕਰਕੇ ਮੌਸਮ ਦੇ ਵਿੱਚ ਤਬਦੀਲੀ ਦੇਖ ਨੂੰ ਮਿਲੀ ਹੈ ਪਰ ਆਉਣ ਵਾਲੇ ਦਿਨਾਂ ਦੇ ਦੌਰਾਨ ਹੀਟ ਵੇਵ ਦੇ ਕਰਕੇ ਅਲਰਟ ਜਾਰੀ ਹੋ ਚੁੱਕਾ ਹੈ ਕਿ ਲੋਕਾਂ ਨੂੰ ਅਤਿ ਦੀ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਇਸ ਦੇ ਨਾਲ ਹੀ ਕਈ ਸੂਬੇ ਗਰਮੀ ਦੀ ਮਾਰ ਦੀ ਵੀ ਚਲਦੇ ਹੋਏ ਨਜ਼ਰ ਆ ਰਹੇ ਨੇ ਉੱਥੇ ਹੀ ਕਈ ਸੂਬੇ ਅਜਿਹੇ ਹਨ ਜਿੱਥੇ ਮੀਂਹ ਕਾਰਨ ਆਮ ਜਨਤਾ ਨੂੰ ਥੋੜੀ ਬਹੁਤ ਰਾਹਤ ਮਿਲੀ ਹੈ ਦੱਸਦੀ ਕਿ ਅਪ੍ਰੈਲ ਵਿੱਚ ਪੂਰਬੀ ਉੱਤਰ ਪੂਰਬ ਵਿੱਚ ਅਤੇ ਦੱਖਣੀ ਪ੍ਰਾਇਦੀਪ ਭਾਰਤ ਵਿੱਚ ਲੰਬੇ ਸਮੇਂ ਤੱਕ ਗਰਮੀ ਅਤੇ ਹੀਟ ਵੇਵ ਦਾ ਮੁੱਖ ਕਾਰਨ ਮੀਂਹ ਅਤੇ ਗਰਜਾ ਦੀ काटसी बंगाल दी पश्चिमी केंद्रीय खाड़ी ਅਤੇ ਭਾਰਤ ਦੇ ਨਾਲ ਲੱਗਦੇ ਪੂਰਬੀ ਤੱਟ ਦੇ ਨੇੜਲੇ ਪੱਧਰ ਤੇ ਬਣੇ ਐਂਟੀ ਸਾਈਕਲੋਨ ਹਲਾਤਾ ਕਾਰਨ ਘੱਟ ਬਾਰਿਸ਼ ਹੋਈ ਹੈ ਪਰ ਤੁਹਾਨੂੰ ਦੱਸ ਦਈਏ ਕਿ ਭਾਰਤੀ ਮੌਸਮ ਵਿਭਾਗ ਦੇ ਜਾਣਕਾਰੀ ਦਿੱਤੀ ਹੈ ਕਿ ਮਈ ਮਹੀਨੇ ਲਈ ਮੌਸਮ ਦੀ ਭਵਿੱਖਬਾਣੀ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੱਸਿਆ ਕਿ ਅਪ੍ਰੈਲ ਮਹੀਨੇ ਵਿੱਚ 5 ਤੋਂ 7 ਅਤੇ ਫਿਰ 15 ਤੋਂ 30 ਤਰੀਕ ਦੇ ਦੌਰਾਨ ਦੋ ਵਾਰ ਹੀਟ ਬੇਵ ਰਹੀ ਹੈ ਇਸ ਦੌਰਾਨ ਆਸ ਵਾਤ ਤੋਂ ਵੱਧ ਤਾਪਮਾਨ 38 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਮਹਾਪਾਤਰਾ ਨੇ ਕਿਹਾ ਹੈ ਕਿ ਅਪ੍ਰੈਲ ਮਹੀਨੇ ਚ ਪੂਰਬੀ ਅਤੇ ਉੱਤਰ ਪੂਰਬੀ ਭਾਰਤ ਦੇ ਔਸਤਨ ਘਟੋ ਘਟ 28.12 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਇਸ ਦੇ ਨਾਲ ਹੀ ਜੇਕਰ ਮਈ ਮਹੀਨੇ ਦੀ ਗੱਲ ਕੀਤੀ ਜਾਵੇ ਤਾਂ ਮਈ ਮਹੀਨੇ ਦੇ ਵਿੱਚ ਦੱਖਣੀ ਰਾਜਸਥਾਨ ਪੱਛਮੀ ਮੱਧ ਪ੍ਰਦੇਸ਼ ਬਿੰਦਰਵ ਅਤੇ ਇਸ ਨਾਲ ਹੀ 8 ਤੋਂ 11 ਦਿਨਾਂ ਤੱਕ ਰਹਿ ਸਕਦੀ ਹੈ ਹੀਟ ਬੇਵ ਤੇ ਬਾਕੀ ਦੇ ਜੋ ਰਹਿੰਦੇ ਅ ਇਲਾਕੇ ਨੇ ਤੇ ਉਹਨਾਂ ਦੇ ਵਿੱਚ ਵੀ ਹੀਟ ਵੇਵ ਚੱਲ ਸਕਦੀ ਹੈ ਗਰਮੀ ਦੀ ਲਹਿਰ ਦੇਖਣ ਦੀ ਸੰਭਾਵਨਾ जताई ਜਾ ਰਹੀ ਹੈ ਜਿਸ ਕਰਕੇ ਲੋਕਾਂ ਨੂੰ ਅਤਿ ਦੀ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤਾਂ ਜਿਉਂਥੇ ਪਿਤੇ ਦਿਨਾਂ ਦੇ ਦੌਰਾਨ ਬਾਰਿਸ਼ ਦੇ ਕਰਕੇ ਕਾਫੀ ਜ਼ਿਆਦਾ ਰਾਹਤ ਮਿਲਦੀ ਹੋਈ ਗਰਮੀ ਤੋਂ ਨਜ਼ਰ ਆ ਰਹੀ ਸੀ ਕਿ ਪਰ ਅਪ੍ਰੈਲ ਮਹੀਨੇ ਦੇ ਵਿੱਚ ਬਾਰਿਸ਼ ਹੋਈ ਹੈ ਠੰਡ ਦਾ ਮੌਸਮ ਵੀ ਰਿਹਾ ਹੈ ਅਜਿਸ ਕਰਕੇ ਗਰਮੀ ਇੰਨੀ ਜ਼ਿਆਦਾ ਮਹਿਸੂਸ ਨਹੀਂ ਹੋਈ ਪਰ ਹੁਣ ਇਹ ਮਈ ਮਹੀਨੇ ਦੇ ਵਿੱਚ ਹੀਟ ਵੇਵ ਦਾ ਅਲਰਟ ਜਾਰੀ ਹੋ ਚੁੱਕਾ ਹੈ ਜਿਸ ਕਰਕੇ ਲੋਕਾਂ ਨੂੰ ਅਤਿ ਦੀ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ